ਆਜੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਾਂ ਇੱਕ ਮੇਰੇ ਚਾਚਾ ਜੀ ਆ ਵੈਸੇ ਤਾਂ ਇਹ ਲੱਗਦੇ, ਤੇ ਇਹਨਾਂ ਦੀ ਬਹੁਤ ਸੋਹਣੀ ਕਲਾ, ਬਹੁਤ ਮਿਹਨਤ ਕਰਦੇ ਆ, ਬਰੀਕੀ ਦੇ ਵਿੱਚ ਜਿਹੜੀਆਂ ਚੀਜ਼ਾਂ ਬਣਾਉਂਦੇ ਆ, ਮੁੱਢ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ। ਆ ਸਭ ਤੋਂ ਪਹਿਲਾਂ ਸ਼ੁਰੂਆਤ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਭ ਤੋਂ ਪਹਿਲਾਂ ਗੁਰਬਾਣੀ ਜਿਨ੍ਹਾਂ ਦੀ ਦਰਜ ਆ, ਸ਼ੇਖ ਬਾਬਾ ਫਰੀਦ ਜੀ। ਸ਼ਾਇਦ ਤੁਹਾਨੂੰ ਪਤਾ ਵੀ ਹੈ ਇਹਨਾਂ ਦੇ ਬਾਰੇ, ਪਰ ਜੇ ਨਾ ਵੀ ਪਤਾ ਹੋਇਆ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦਾ। ਇਹ ਜਿਹੜੀ ਤਸਵੀਰ ਬਿਆਨ ਕਰਦੀ ਆ, ਜਦੋਂ ਇਹਨਾਂ ਦੇ ਆਹ ਜਿਹੜੇ ਕਊਏ ਆ, ਇਹ ਦਰਖਤ ਦੇ ਉੱਤੇ ਬੈਠੇ ਆ ਤੇ ਬਾਬਾ ਸ਼ੇਖ ਫਰੀਦ ਜੀ ਕਹਿ ਰਹੇ ਕਿ ਮੇਰੀਆਂ ਦੋ ਅੱਖਾਂ ਛੱਡ ਦਿਓ, ਬਾਕੀ ਮੇਰਾ ਮਾਸ ਨਿੱਕਾ ਨਿੱਕਾ ਸਾਰਾ ਖਾ ਲਓ, ਕੋਈ ਚੱਕਰ ਨਹੀਂ। ਠੀਕ ਆ। ਇਹਨਾਂ ਦੀ ਗੁਰਬਾਣੀ ਸਭ ਤੋਂ ਪਹਿਲਾਂ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸ਼ੁਰੂ ਹੁੰਦੀ ਆ, ਸਭ ਤੋਂ ਪਹਿਲਾਂ ਇਹਨਾਂ ਦੀ ਗੁਰਬਾਣੀ ਆਉਂਦੀ ਆ। ਆਹ ਸੰਤ ਜਰਨੈਲ ਸਿੰਘ ਜੀ ਆਪਣੇ ਭਿੰਡਰਾਂ ਵਾਲੇ, ਸਾਡੇ ਗੁਆਂਢੀ ਰੋਡੇ ਪਿੰਡ ਦੇ, ਠੀਕ ਹੈ। ਇਹਨਾਂ ਨੇ 1984 ਦੇ ਵਿੱਚ, ਤੁਹਾਨੂੰ ਪਤਾ ਹੀ ਆ ਵੀ ਆਪਣੇ ਸਿੱਖ ਕੌਮ ਦੇ ਹੱਕ ਦੇ ਵਿੱਚ ਖੜ੍ਹੇ ਸੀ। ਇਹਨਾਂ ਨੇ ਆਪਣੇ ਕਾਨੂੰਨਾਂ ਬਾਰੇ ਗੱਲਬਾਤ ਕੀਤੀ ਸੀ, ਉਹ ਨਹੀਂ ਪੂਰੇ ਹੋਏ, ਤਾਂ ਕਰਕੇ ਉਹ ਲੜਾਈ ਹੋਈ ਸੋਨੀਆ ਗਾਂਧੀ ਦੇ ਨਾਲ ਜਦੋਂ ਇਹਨਾਂ ਦਾ ਜੰਗ ਹੋਈ ਆ, ਠੀਕ ਹੈ। ਉਸ ਤੋਂ ਬਾਅਦ ਵੀਰੇ ਸਿੱਧੂ ਮੂਸੇਵਾਲਾ ਤੁਸੀਂ ਜਾਣਦੇ ਹੋ, ਆਪਣਾ ਬਹੁਤ ਫੇਮਸ ਸਿੰਗਰ ਹੈ ਇਹ ਪੰਜਾਬੀ ਸਿੱਧੂ ਮੂਸੇਵਾਲਾ। ਬਹੁਤ ਸੋਹਣੀ ਗਾਇਕੀ, ਬਹੁਤ ਸੋਹਣੀ ਲਿਖਤ, ਤੇ ਜਿੰਨਾ ਵੀ ਬਹੁਤ ਘੱਟ ਸਮੇਂ ਦੇ ਵਿੱਚ ਬਹੁਤ ਵੱਡਾ ਨਾਮ ਬਣਾ ਕੇ ਗਏ ਆ, ਇਸ ਲਈ ਇਹਨਾਂ ਦੀ ਯਾਦਗਾਰੀ ਆਪਾਂ ਤਸਵੀਰ ਬਣਾਈ ਹੈ। ਇਹ ਸੋਨੂ ਸੂਦ ਨੇ, ਪਹਿਲਾਂ ਇਹਨਾਂ ਨੇ ਫਿਲਮੀ ਇੰਡਸਟਰੀ ਦੇ ਵਿੱਚ, ਸਾਊਥ ਦੇ ਵਿੱਚ ਕੰਮ ਕੀਤਾ, ਹੁਣ ਇਹ ਹਿੰਦੀ ਇੰਡਸਟਰੀ ਦੇ ਵਿੱਚ, ਇਹ ਵੀ ਤੁਸੀਂ ਜਾਣਦੇ ਹੋ, ਵਿਲਨ ਦਾ ਰੋਲ ਕਰਦੇ ਨੇ। ਇਹ ਡਾਕਟਰ ਅੰਬੇਦਕਰ ਜੀ ਆ, ਜਿਨ੍ਹਾਂ ਨੇ ਕੁਛ ਐਕਟ, ਕੁਛ ਕਾਨੂੰਨ ਲਾਗੂ ਕੀਤੇ ਸੀਗੇ ਸੰਵਿਧਾਨ ਦੇ ਵਿੱਚ, ਤੁਹਾਨੂੰ ਪਤਾ ਹੀ ਹੈ। ਇਹਨਾਂ ਦੀ ਮਤਲਬ ਲੋ ਕਾਸਟ ਦੇ ਲੋਕਾਂ ਦੇ ਹੱਕ ਦੇ ਵਿੱਚ ਵੀ ਖੜ੍ਹੇ ਸੀਗੇ। ਇਹ ਉਹਨਾਂ ਦੀ, ਇਹ ਦੀਪ ਸਿੱਧੂ ਆ, ਜਿਨ੍ਹਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਹੁਣ 2017 ਕਿ 18 ਦੇ ਵਿੱਚ ਜਿਹੜਾ ਹੋਇਆ ਸੀਗਾ, ਉਹਨਾਂ ਦੇ ਹੱਕ ਦੇ ਵਿੱਚ ਖੜ੍ਹੇ ਸੀ, ਤਾਂ ਇਹਨਾਂ ਨੂੰ ਮਾਰ ਦਿੱਤਾ ਗਿਆ ਸੀਗਾ ਉਹਨਾਂ ਦੇ ਵੱਲੋਂ, ਹਿੰਦੀਆਂ ਦੇ ਵੱਲੋਂ। ਆਹ ਗੁਰਦਾਸ ਮਾਨ ਜੀ ਆ, ਤੁਸੀਂ ਜਾਣਦੇ ਹੋ, ਪੰਜਾਬੀ ਲੋਕ ਸਿੰਗਰ ਬਹੁਤ ਫੇਮਸ ਨੇ। ਇਹ ਇੱਕ ਬਾਜ ਆ, ਸ਼ਿਕਾਰ ਕਰ ਰਿਹਾ ਸੱਪ ਦਾ, ਤੁਹਾਨੂੰ ਪਤਾ ਹੀ ਹੈ, ਦਿਖਾਇਆ ਗਿਆ ਵੈਸੇ ਉੱਦਾਂ ਪੰਜਾਬੀ ਕਲਚਰ ਦੇ ਵਿੱਚ, ਪੁਰਾਣੇ ਕਲਚਰ ਦੇ ਵਿੱਚ ਇੱਦਾਂ ਬਾਜ ਦੀ ਸ਼ਹਿ ਕਿੱਡੀ ਤਕੜੀ ਹੁੰਦੀ ਹੈ, ਬਾਜ ਦਾ ਟੀਚਾ ਕਿੰਨਾ ਪੱਕਾ ਹੁੰਦਾ ਹੈ, ਇਹ ਉਹੀ ਦਿਖਾਇਆ ਗਿਆ ਵੀ ਇਹ ਇੱਕ ਸ਼ਿਕਾਰ ਕਰਨੇ। ਇਹ YouTube channel ਆ ਜੀ Balwant Singh Smalsar ਦਾ, ਪੰਜਾਬੀ ਕਲਚਰ ਆਰਟ ਆ, ਠੀਕ ਹੈ ਜੀ। ਇਹਨਾਂ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਤੇ ਤੁਹਾਨੂੰ ਇਹ ਸਾਰਾ ਆਰਟ ਜਿੰਨਾ ਵੀ ਬਣਾਇਆ ਹੋਇਆ ਤੁਹਾਨੂੰ ਪਰਦੇ ਦੇ ਉੱਤੇ ਦਿਸੂਗਾ। ਆਹ ਪੁਰਾਣੇ ਮੰਜਿਆਂ ਨੂੰ ਜੋੜ ਸਪੀਕਰ ਲੱਗਣੇ ਨਹੀਂ, ਜਿਹੜੇ ਵਾਜੇ ਵਾਜੇ ਹੁਣ ਵੱਜਣੇ ਨਹੀਂ। ਇਹ ਪੁਰਾਣੇ ਉਹ ਮੰਜੇ ਨੇ ਜਿਨ੍ਹਾਂ ਨੂੰ ਜੋੜ ਕੇ ਸਪੀਕਰ ਲੱਗੇ। ਇਹ ਪੁਰਾਣੇ ਸਮੇਂ ਦੇ ਡੀਜੇ ਆ। ਪੁਰਾਣੇ ਸਮੇਂ ਦੇ ਵਿੱਚ ਇੱਦਾਂ ਦੇ ਡੀਜੇ ਹੁੰਦੇ ਸੀ, ਇਹਦੇ ਵਿੱਚ ਗਾਇਆ ਜਾਂਦਾ ਸੀ। ਆਹ ਤਾਂ ਹਾਰਸ ਤੁਸੀਂ ਜਾਣਦੇ ਹੋ, ਘੋੜਾ ਬੜਾ ਤਕੜਾ ਬਣਿਆ, ਬੜੀ ਕਲਾ ਦੀ, ਬਹੁਤ ਚੰਗੀ ਕਲਾ, ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਹੈ। ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਨਿੱਕੀ ਨਿੱਕੀ ਬਰੀਕੀ ਦੇ ਵਿੱਚ ਹਰ ਚੀਜ਼ ਬਣਾਈ ਹੋਈ ਹੈ। ਦੇਖੋ ਹਰ ਚੀਜ਼, ਘੋੜੇ ਦਾ ਇੱਕ ਇੱਕ ਚੀਜ਼ ਦੇਖੋ, ਅੱਖਾਂ ਤੋਂ ਲੈ ਕੇ ਨੱਕ ਲੈ ਕੇ ਸਭ ਚੀਜ਼ ਕਿੰਨੀ ਵਧੀਆ ਬਣੀ ਹੋਈ ਵੀ ਹੈ। ਆਹ ਉਹ ਔਰਤ ਆ ਜਿਹੜੀ ਭੱਤਾ ਲੈ ਕੇ, ਭੱਤਾ ਮਤਲਬ ਰੋਟੀ, ਭੱਤਾ, ਇਹਨੂੰ ਭੱਤਾ ਕਿਹਾ ਜਾਂਦਾ ਹੁੰਦਾ ਸੀ ਪੁਰਾਣੇ ਸਮੇਂ ਦੇ ਵਿੱਚ। ਆਹ ਰੋਟੀ ਇਹਨਾਂ ਕੋਲੇ ਰੱਖੀ ਹੁੰਦੀ ਸੀ, ਉੱਪਰ ਆਹ ਘੜੇ ਵਿੱਚ ਪਾਣੀ ਹੁੰਦਾ ਸੀਗਾ। ਇਹ ਖੇਤ ਵਿੱਚ ਜਿਹੜੇ ਕਿਸਾਨ ਕੰਮ ਕਰਦੇ ਹੁੰਦੇ ਸੀ, ਉਹਨਾਂ ਲਈ ਰੋਟੀ ਪਾਣੀ ਲੈ ਕੇ ਜਾਂਦੀਆਂ ਹੁੰਦੀਆਂ ਸੀ ਘਰਾਂ ਦੇ ਵਿੱਚੋਂ ਬੁੜੀਆਂ।
ਆਹ ਉਖਲੀ ਮੂਹਲੀ ਆ ਜਿਨ੍ਹਾਂ ਨੂੰ ਕੁੱਟ ਕੇ ਦਾਣੇ ਆ ਜਿਹੜੇ ਇਹ ਮਤਲਬ ਪਸ਼ੂਆਂ ਨੂੰ ਪਾਏ ਜਾਂਦੇ ਹੁੰਦੇ ਸੀਗੇ, ਠੀਕ ਹੈ, ਜਿਹੜੇ ਪਸ਼ੂ ਖੇਤਾਂ ਦੇ ਵਿੱਚ ਕੰਮ ਕਰਦੇ ਹੁੰਦੇ ਸੀ ਜਾਂ ਉੱਦਾਂ ਕਿਸੇ ਵੀ ਕੰਮ ਨੂੰ ਕੰਮ ਆਉਂਦੇ ਹੁੰਦੇ ਸੀਗੇ, ਠੀਕ ਹੈ, ਉਹਨਾਂ ਨੂੰ ਕੁੱਟ ਕੇ ਇਹਦੇ ਵਿੱਚ ਮਤਲਬ ਉਹਨਾਂ ਨੂੰ ਖੁਰਾਕ ਪਾਈ ਜਾਂਦੀ ਹੁੰਦੀ ਸੀ, ਫਿਰ ਉਹ ਤਕੜੇ ਹੁੰਦੇ ਸੀ, ਕੰਮ ਕਰਦੇ ਸੀ। ਆਹ ਭੱਠੀ ਆ ਜਿਹਦੇ ਵਿੱਚ ਦਾਣੇ ਭੁੰਨੇ ਜਾਂਦੇ, ਸ਼ਾਇਦ ਅੱਜ ਦੇ ਸਮੇਂ ਵੀ ਲੋਕਾਂ ਨੇ ਬਹੁਤ ਖਾਧੇ ਆ, ਪਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪਿੰਡਾਂ ਦੇ ਵਿੱਚ ਅੱਜ ਵੀ ਹੈਗੀਆਂ ਨੇ, ਠੀਕ ਹੈ। ਆਹ ਆਪਣੇ ਉਹੀ ਖੇਤੀ ਵਾਲੇ ਪੁਰਾਣੇ ਹਲ ਆ ਗਏ ਜੋ ਵੀ ਆ। ਆਹ ਜਿੰਦਰੀ ਆ ਜਿਹਦੇ ਨਾਲ ਵੱਟਾਂ ਪਾਈਆਂ ਜਾਂਦੀਆਂ ਸੀ। ਆਹ ਦੋ ਬਲਦਾਂ ਦੇ ਗਲਾਂ 'ਚ ਜੇ ਉਹ ਪੰਜਾਲੀ ਆ ਜਿਹੜੀ ਜਿਨ੍ਹਾਂ ਦੇ ਦੋਨੇ ਪਾਸੇ ਬਲਦ ਲਾਏ ਜਾਂਦੇ ਹੁੰਦੇ ਸੀ। ਆਹ ਹਲ ਸਿੱਧਾ ਹਲ ਆ ਜਿਹੜਾ ਜ਼ਮੀਨ ਨੂੰ ਪੁੱਟਦਾ ਸੀ, ਆਹ ਉਲਟਾਵਾਂ ਹਲ ਆ ਜਿਹੜਾ ਥੱਲੇ ਵਾਲੀ ਮਿੱਟੀ ਨੂੰ ਉੱਪਰ ਕਰਦਾ ਸੀ। ਆਹ ਕਰਾਹੀ ਹੈ ਜਿਹੜੀ ਪੱਧਰ ਕਰਨ ਦੇ ਵਿੱਚ ਥਾਂ ਨੂੰ, ਜਿਹੜੀ ਜ਼ਮੀਨ ਨੂੰ ਪੱਧਰ ਕਰਦੀ ਹੁੰਦੀ ਸੀਗੀ, ਠੀਕ ਆ। ਆਹ ਲਾਂਗਾ ਪੁੱਟਣ ਵਾਲਾ ਜਿਹੜਾ ਲਾਂਗਾ ਤੁਸੀਂ ਜਾਣਦੇ ਹੋ, ਜਿਹਨੂੰ ਪਰਾਲੀ ਵੀ ਕਹਿ ਦਿੰਦੇ ਆਪਾਂ ਦੇਸੀ ਭਾਸ਼ਾ ਦੇ ਵਿੱਚ, ਉਹਨੂੰ ਹਿਲਾਉਂਦੇ ਹੁੰਦੇ, ਪੱਟ ਕੇ ਸੁੱਟਦੇ ਹੁੰਦੇ ਸੀ। ਆਹ ਸੁਹਾਗੀ ਆ ਗਈ ਵੀ ਪੱਧਰ ਕਰਨ ਵਾਲੀ ਥਾਂ ਆ ਗਈ। ਆਹ ਆ ਗਈ ਸਲੰਗ ਆ ਗਈ, ਠੀਕ ਹੈ, ਇਹ ਵੀ ਪਰਾਲੀ ਨੂੰ ਹੀ ਕੰਮ ਆਉਂਦੀ ਹੁੰਦੀ ਸੀ। ਆਹ ਜੱਫਾ ਆ ਗਿਆ ਜਿਹੜਾ ਉਲਟਾਵਾਂ ਕਰਦਾ ਹੁੰਦਾ ਸੀਗਾ, ਜਿਹੜਾ ਪੁਰਾਣਾ ਜਦੋਂ ਪਰਾਲੀ ਨੂੰ ਵੱਢਦੇ ਹੁੰਦੇ ਸੀ, ਫੂਸ ਬਣ ਜਾਂਦਾ ਹੁੰਦਾ ਸੀ, ਉਹਨੂੰ ਉਲਟਾਵਾਂ ਕਰਦਾ ਹੁੰਦਾ ਸੀ। ਆਹ ਤੰਗਲੀ ਆ, ਇਹ ਤੁਸੀਂ ਜਾਣਦੇ ਹੋ, ਤੂੜੀ ਨੂੰ ਭਰ ਕੇ ਜਦੋਂ ਆਪਾਂ ਪਸ਼ੂਆਂ ਨੂੰ ਟੋਕਰਾ ਭਰ ਕੇ ਪੱਠੇ ਪਾਉਂਦੇ ਆ ਤਾਂ ਇਹ ਮਤਲਬ ਤੂੜੀ ਦੇ ਕੰਮ ਜਿਹੜਾ ਸੱਟ ਕੇ ਟੋਕਰੇ ਦੇ ਵਿੱਚ। ਆਹ ਮਸ਼ੀਨ ਆ ਗਈ ਪੱਠੇ ਕੁਤਰਨ ਵਾਲੀ, ਸ਼ਾਇਦ ਤੁਸੀਂ ਜਾਣਦੇ ਅੱਜ ਵੀ ਪਿੰਡਾਂ ਦੇ ਵਿੱਚ ਕਾਫੀ ਹੈਗੀਆਂ। ਹੁਣ ਇਹ ਸਿੰਡੀਕੇਟ ਲੱਗ ਗਏ ਨਾਲ ਇਹਨਾਂ ਦੇ, ਮਤਲਬ ਪੱਟੇ ਰਾਹੀਂ ਜਿਹੜਾ ਇੰਜਨ ਲੱਗ ਜਾਂਦਾ, ਹੁਣ ਸੌਖਾ ਹੋ ਗਿਆ ਪੱਠੇ ਕੁਤਰਨੇ, ਪਹਿਲਾਂ ਹੱਥੀਂ ਕੁਤਰੇ ਜਾਂਦੇ ਹੁੰਦੇ ਸੀਗੇ। ਆਹ ਬਾਪੂ ਜੀ ਬੈਠੇ ਆ ਵੀ ਜਿਹੜੇ ਸਣ ਹੁੰਦਾ ਸੀਗਾ, ਜਿਹੜੀ ਪਰਾਲੀ ਹੁੰਦੀ ਸੀ, ਉਹਨੂੰ ਇਕੱਠਾ ਕਰਕੇ ਇਹਨੂੰ ਇੱਕ ਰੱਸਾ ਟਾਈਪ ਬਣਾਉਂਦੇ ਹੁੰਦੇ ਸੀ। ਆਵੇ ਇੱਥੋਂ ਇਹ ਵੱਟਦੇ ਹੁੰਦੇ ਸੀ, ਹੌਲੀ ਹੌਲੀ ਵੱਟ ਕੇ ਫਿਰ ਆਹ ਆ ਜਾਂਦਾ, ਇਹ ਇੱਦਾਂ ਇੱਕ ਰੱਸਾ ਬਣਾਉਂਦੇ ਹੁੰਦੇ ਸੀ। ਇਹਨੂੰ ਜਿੰਨਾ ਮੋਟਾ ਕਰਨਾ ਹੁੰਦਾ ਸੀ, ਇੱਕ ਇੱਕ ਦੇ ਹੱਥ ਦੇ ਵਿੱਚ ਫੜਾ ਕੇ ਇੱਕ ਇੱਕ ਲਹਿਰ ਉਹਨਾਂ ਨੇ ਇੱਦਾਂ ਇੱਦਾਂ ਇਹਨੂੰ ਘੁਮਾਈ ਜਾਣਾ, ਘੁਮਾਈ ਜਾਣਾ, ਵੱਟੀ ਜਾਣਾ, ਵੱਟੀ ਜਾਣਾ, ਸਣ ਦੇ ਨਾਲ ਸਣ ਜੋੜੀ ਜਾਣਾ, ਐਂ ਕਰਕੇ ਫਿਰ ਇੱਕ ਮੋਟਾ ਰੱਸਾ ਬਣ ਜਾਂਦਾ ਹੁੰਦਾ ਸੀ ਜਿਹੜਾ ਪਰਾਲੀ ਬੰਨ੍ਹਦੇ ਹੁੰਦੇ ਸੀ ਜਾਂ ਕਿਸੇ ਵੀ ਕੰਮ ਨੂੰ ਆਪਣੇ ਪਾਥੀਆਂ ਪੂਥੀਆਂ ਸੁੱਟਦੇ ਹੁੰਦੇ ਸੀ, ਉਹਨਾਂ ਨੂੰ ਬੰਨ੍ਹ ਕੇ ਕਿਸੇ ਵੀ ਚੀਜ਼ ਨੂੰ ਬੰਨ੍ਹਣ ਦੇ ਬਹੁਤ ਵਧੀਆ ਕੰਮ ਆਉਂਦਾ, ਬਹੁਤ ਮਜ਼ਬੂਤੀ ਹੁੰਦੀ ਸੀ। ਖੂਹ ਵੀ ਦਿਖਾਉਂਦੇ ਹਾਂ ਜਿੱਥੋਂ ਪੁਰਾਣੇ ਸਮੇਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਇੱਕ ਖੂਹ ਹੁੰਦਾ ਸੀ। ਉਦੋਂ ਇਹਦੇ ਵਿੱਚੋਂ ਸਵਾਣੀਆਂ ਇਸ ਤਰ੍ਹਾਂ ਦੇ ਨਾਲ ਪਾਣੀ ਭਰਦੀਆਂ ਹੁੰਦੀਆਂ ਸੀ। ਇੱਕ ਔਰਤ ਮੰਨ ਲਾ ਲਿਆ ਕੇ ਆਪਣੇ ਘਰੋਂ ਘੜਾ ਜਾਂ ਬਾਲਟੀ ਕੁਛ ਵੀ, ਉਹਨੂੰ ਲਿਆ ਕੇ ਐਂ ਰੱਖ ਕੇ ਸਿਰ ਤੇ ਲਿਆ ਕੇ ਇਹਦੇ ਵਿੱਚ ਖੂਹ ਦੇ ਵਿੱਚੋਂ ਪਾਣੀ ਰੱਸਾ ਖਿੱਚ ਕੇ ਪਾਣੀ ਨਿਕਲਦਾ ਹੁੰਦਾ ਸੀ। ਪਾਣੀ ਕੱਢ ਕੇ ਉਹ ਭਰ ਕੇ ਆਪਦੇ ਘੜੇ ਆਪਣੋ ਆਪਣੇ ਘਰੇ ਲੈ ਜਾਂਦੀਆਂ ਸੀ। ਇਹੀ ਪਾਣੀ ਪੀਣ ਨੂੰ ਵੀ ਵਰਤਿਆ ਜਾਂਦਾ ਸੀ, ਨਹਾਉਣ ਨੂੰ ਵਰਤਿਆ ਜਾਂਦਾ। ਇੱਥੇ ਲੀੜੇ ਧੋਤੇ ਜਾਂਦੇ ਹੁੰਦੇ ਸੀ। ਇਹ ਖੂਹ ਇੱਦਾਂ ਦਾ ਹੁੰਦਾ ਸੀ, ਬਹੁਤ ਵੱਡਾ ਖੂਹ ਹੁੰਦਾ ਤੇ ਬਹੁਤ ਜ਼ਿਆਦਾ ਰੌਣਕ ਲੱਗਦੀ ਹੁੰਦੀ ਸੀ। ਤੇ ਆਹ ਇਸੇ ਖੂਹ ਦੇ ਉੱਪਰ ਹੀ ਮਲਕੀ ਕੀਮਾ ਦਾ ਸਟੈਚੂ ਵੀ ਬਣਾਇਆ ਹੋਇਆ ਵਾ, ਠੀਕ ਆ। ਆਹ ਜਿਵੇਂ ਕਹਾਣੀ ਤੁਸੀਂ ਸੁਣੀ ਹੋਣੀ ਆ ਮਲਕੀ ਕੀਮਾ ਦੇ ਇਸ਼ਕ ਦੀ, ਇਹ ਉਹੀ ਕਹਾਣੀ ਬਿਆਨ ਕਰਦੀ ਹੈ, ਠੀਕ ਆ। ਕਾਮੀ ਆਹ ਜਿਹੜਾ ਕੀਮਾ ਬੁੱਕ ਕਰੀ ਖੜਾ, ਮਲਕੀ ਦੇ ਕੋਲ ਪਾਣੀ ਇਹਨੂੰ ਪਿਆ ਰਹੀ ਹੈ, ਠੀਕ ਆ। ਆਹ ਔਰਤ ਹੈ ਇੱਕ ਲੀੜੇ ਧੋ ਰਹੀ ਹੈ, ਠੀਕ ਹੈ। ਬਹੁਤ ਸੋਹਣਾ ਖੂਹ ਹੂਬਹੂ, ਮਤਲਬ ਜਿੰਨਾ ਵੀ ਹੋ ਸਕਿਆ ਉਹਨਾਂ ਨੇ, ਜਿਨ੍ਹਾਂ ਨੇ ਇਹਨਾਂ ਨੇ ਕਲਾ ਕੀਤੀ ਆ, ਬਹੁਤ ਵਧੀਆ ਇਹਨਾਂ ਨੇ ਪੂਰਾ ਦਿਖਾਉਣ ਦੀ ਕਲਾ ਕੀਤੀ ਆ ਵੀ ਪੁਰਾਣਾ ਖੂਹ ਜਿਸ ਤਰ੍ਹਾਂ ਦਾ ਇਹਨਾਂ ਨੇ ਦੇਖਿਆ ਉਸ ਤਰ੍ਹਾਂ ਦਾ ਪਰੋਇਆ ਹੈਗਾ। ਆਹ ਇੱਕ ਬੱਚਾ, ਪੁਰਾਣੀ ਯਾਦ ਸ਼ਾਇਦ ਤੁਹਾਨੂੰ ਤਾਜ਼ਾ ਹੋਊਗੀ ਜਿਨ੍ਹਾਂ ਨੇ ਵੀ ਸਕੂਲ ਵਿੱਚ ਪੜ੍ਹੇ ਹੋਏ ਨੇ, ਠੀਕ ਹੈ। ਆਹ ਉੱਦਾਂ ਹੀ ਫੱਟੀ ਹੈ, ਉੱਦਾਂ ਹੀ ਬੱਚੇ ਦਾ ਡਰੈਸ ਪਾਈ ਵੀ ਹੈ। ਇਹ ਉਦੋਂ ਨੀਲੀ ਵਰਦੀ ਹੁੰਦੀ ਸੀ, ਪਜਾਮੇ ਵੀ ਹੁੰਦੇ ਸੀ, ਨਿੱਕਰਾਂ ਵੀ ਹੁੰਦੀਆਂ ਸੀ। ਤੇ ਆਹ ਜਿਹੜਾ ਹੈਗਾ ਝੋਲਾ ਹੁੰਦਾ ਸੀ ਜਿਹੜਾ ਇਹ ਬੋਰੀ ਦਾ ਹੁੰਦਾ ਸੀ, ਸਿੰਪਲ ਬੋਰੀ ਜਿਹਦੇ ਵਿੱਚ ਗੱਟਾ ਆਪਾਂ ਹੁਣ ਕਣਕ ਸੁੱਟਦੇ ਹਾਂ ਜਾਂ ਆਪਾਂ ਚੱਕ ਕੇ ਲੈ ਕੇ ਆਉਂਦੇ ਹਾਂ ਕੁਛ ਵੀ ਗੱਟੇ ਵਿੱਚ ਭਰ ਕੇ, ਇਹ ਉਹ ਗੱਟੇ ਦਾ ਝੋਲਾ ਹੁੰਦਾ ਸੀ। ਇਹਦੇ ਵਿੱਚ ਇੱਕ ਕੈਰਾ ਹੁੰਦਾ ਸੀ, ਇੱਕ ਊਂ ਕੋਈ ਸਲੇਟ ਹੋਣੀ ਜਾਂ ਕੋਈ ਵੱਖਰੀ ਆਹ ਫੱਟੀ ਹੁੰਦੀ ਸੀ, ਲੱਕੜ ਦੀ ਪੱਟੀ, ਇਹਦੇ ਉੱਤੇ ਊੜਾ ਐੜਾ ਲਿਖਿਆ ਸ਼ਾਹੀ ਦੀ ਦੁਆਤ ਨਾਲ, ਗਾਚੀ ਨਾਲ ਇਹਨੂੰ ਲਿਪਿਆ ਜਾਂਦਾ ਹੁੰਦਾ ਸੀ ਇਸ ਪੱਟੀ ਨੂੰ, ਫਿਰ ਇਸ ਉੱਤੇ ਸੁਕਾ ਕੇ ਇਹਦੇ ਉੱਤੇ ਊੜਾ ਐੜਾ ਲਿਖਿਆ ਜਾਂਦਾ ਹੁੰਦਾ ਸੀ। ਤੇ ਆਹ ਇਹਦੀ ਡਰੈਸ ਤੇ ਇੱਕ ਰੁਮਾਲ, ਇਦਾਂ ਹੀ ਪੰਜਾਬੀ ਦਾ ਇਹ ਕਲਚਰ ਆ ਪੁਰਾਣਾ। ਬੱਚੇ ਪਹਿਲਾਂ ਇਸ ਤਰ੍ਹਾਂ ਪੜ੍ਹਿਆ ਕਰਦੇ ਸੀ ਸਕੂਲਾਂ ਦੇ ਵਿੱਚ ਸਰਕਾਰੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਸ ਇੰਨਾ ਹੀ ਸੀਗਾ ਆਪਣਾ। ਕੁਛ ਹੋਰ ਵੀ ਨੇ, ਕਦੇ ਮੌਕਾ ਮਿਲਿਆ ਫਿਰ ਤੁਹਾਨੂੰ ਹੋਰ ਵੀ ਕਲਾਕਾਰੀ ਦੇ ਬਾਈ ਦੇ ਜਿੰਨੇ ਵੀ ਚੀਜ਼ਾਂ ਬਣੀਆਂ ਹੋਈਆਂ ਉਹਦੇ ਲਈ ਵੀ ਰੂਬਰੂ ਕਰਾਵਾਂਗੇ। ਪਰ ਹੁਣ ਲਈ thank you, ਧੰਨਵਾਦ ਬਹੁਤ ਬਹੁਤ।